ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜਿਆ ਜੀ ਪਿੰਡ ਪੂਹਲਾ ਦੇਸ ਰਾਜ ਦੇ ਘਰੋਂ। ਮਿੱਤਰੋ, ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਿੰਨ ਨਗ। ਤਿੰਨਾਂ ਦੀ ਮਿੱਤਰੋ ਵੱਖਰੋ ਵੱਖਰੀ ਡਿਟੇਲ ਆ। ਪਹਿਲੇ ਨੰਬਰ ਤੇ ਇੱਕ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਨਗੀਨਾ ਆਪਾਂ ਗਾਂ ਦਿਖਾ ਰਹੇ ਹਾਂ, ਚੰਗੇ ਫਾਰਮ ਵਾਲੀ ਆ। ਦੂਜੇ ਨੰਬਰ ਤੇ ਵਹਿੜ ਮਿੱਤਰੋ ਸੂਣ ਵਾਲੀ ਹੈ ਤੇ ਤੀਜੇ ਨੰਬਰ ਤੇ ਮਿੱਤਰੋ ਹੈਗੀ ਆ ਤੋਕੜ ਗੱਭਣ ਮੱਝ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਪਹਿਲਾਂ ਤੁਹਾਨੂੰ ਪਹਿਲੇ ਨੰਬਰ ਤੇ ਜਿਹੜੀ ਗਾਂ ਉਹ ਆਪਾਂ ਦਿਖਾਉਣੇ ਆ। ਜੇ ਆਪਾਂ ਗਾਂ ਦੇ ਮਿੱਤਰੋ ਗੱਲ ਕਰੀਏ ਕੱਦ ਕਾਠ ਦੀ ਤਾਂ ਬਹੁਤ ਕੱਦ ਕਾਠ ਹੈ, ਬੇਲ ਫੁੱਲ ਹੈ ਤੇ ਫੇਸ ਕੁਆਲਿਟੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤਾਜੀ ਸੂਈ ਆ, ਜੇਰ ਹਜੇ ਮਿੱਤਰੋ ਇਹਨੇ ਪੈਣੀ ਹੈ। ਸੋ ਕੱਲਾ ਕੱਲਾ ਮਿੱਤਰੋ ਥਣ ਆ, ਥਣਾਂ ਦਾ ਗੈਪ ਆ ਘੱਟੋ ਘੱਟ ਫੁੱਟ ਫੁੱਟ ਦਾ, ਬਹੁਤ ਹੀ ਫਿਕਸ ਹਵਾਨਾ ਤੇ ਚੰਗੇ ਫਾਰਮ ਵਾਲੀ ਮਿੱਤਰੋ। ਫੇਰ ਆਪਾਂ ਕਹਿਣਾ ਵੀ ਗਾਂ ਜੇਕਰ ਕਿਸੇ ਵੀਰ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ ਤੇ ਗੱਲਬਾਤ ਕਰਦੇ ਆ। ਫਿਰ ਨਾਲ ਦੀ ਨਾਲ ਰੇਟ ਵੀ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ। ਤੇ ਜੇ ਆਪਾਂ ਮਿੱਤਰੋ ਮਿਲਕ ਵੈਨ ਦੀ ਗੱਲ ਗੱਲ ਕਰੀਏ, ਨਾਲ ਨਾੜਾਂ ਦੀ ਲੇਵੇ ਤੇ ਵੀ ਦਿਖਾਈ ਦਿੰਦੀਆਂ ਤੇ ਲੇਵੇ ਤੋਂ ਅੱਗੇ ਜਿਹੜੀ ਸਪਲਾਈ ਕਰਦੇ ਹੁੰਦੀ ਆ ਦੁੱਧ ਨੂੰ, ਤੇ ਉਹ ਤੁਸੀਂ ਦੇਖੋ ਘੱਟੋ ਘੱਟ ਬਾਹਾਂ ਵਰਗੀਆਂ ਮਿੱਤਰੋ ਨਾੜਾਂ। ਤੇ ਕਿੰਨਾ ਦੁੱਧ ਸੀ, ਕਿੱਥੋਂ ਆਈ ਆ ਤੇ ਕਿਹੜਾ ਗਾਹਾਂ ਬੱਚਾ, ਉਹ ਕਰਦੇ ਆ ਬਾਈ ਦੇ ਨਾਲ ਗੱਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਬਹੁਤ ਵਧੀਆ ਜੀ।
ਤੇ ਆਪਣਾ ਹੈਗਾ ਘਰ ਦਾਣਾ ਮੰਡੀ ਦੇ ਵੈਕਸ ਵਾਲਾ ਦਾਣਾ ਮੰਡੀ ਆ ਮਿੱਤਰੋ ਪੂਹਲੇ ਦੀ।
ਦਾਣਾ ਮੰਡੀ।
ਇਹ ਆ ਤੁਸੀਂ ਪੂਹਲੀ ਤੇ ਜਾਂਦੇ ਹੋ ਹਨਾ?
ਹਾਂਜੀ, ਪੂਹਲੀ ਜਾ ਜਾਂਦੇ।
ਠੀਕ ਹੈ। ਤੇ ਕੰਮ ਵਪਾਰ ਦਾ ਅੱਜ ਆਪਾਂ ਜਿਹੜੀ ਇਹ ਪਹਿਲੇ ਨੰਬਰ ਤੇ ਦਿਖਾਈ ਆ, ਇਹਦਾ ਮੇਨ ਸੂਆ ਕਿਹੜਾ?
ਵਪਾਰ ਦਾ ਜੀ। ਹਾਂਜੀ, ਸੂਆ ਦੂਜਾ ਜੀ, ਛੇ ਦੰਦ ਆ।
ਦੂਜਾ ਸੂਆ, ਛੇ ਦੰਦ।
ਛੇ ਦੰਦ ਆ ਜੀ।
ਤੇ ਕਿੰਨਾ ਕੁ ਪਹਿਲੇ ਸੂਏ ਦੁੱਧ ਕੱਢਿਆ?
ਬਿਆਲੀ ਲੀਟਰ ਦੀ ਆਪਣੇ ਮਾਲਕ ਦੀ ਵੀਡੀਓ ਆ, ਸਪੈਕ ਸੀਮਨ ਸੈਕਸਲ ਦੀ ਬੱਚੀ ਆ ਜੀ, ਡਰਾਈਵਰ ਦੀ ਆਪ ਆ ਜੀ।
ਠੀਕ ਹੈ। ਹਾਂਜੀ, ਸਪੈਕ
ਸੈਕਸਲ ਸਪੈਕ ਦੀ ਬੱਚੀ ਆ ਜੀ।
ਓਕੇ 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 ਤੇ ਕਦੋਂ ਕੁ ਸੂਈ ਆ ਇਹ?
ਇਹਨੂੰ ਘੰਟਾ ਹੋ ਗਿਆ ਇੱਕ ਸੂਈ ਨੂੰ ਜੀ।
ਘੰਟਾ ਹੋ ਗਿਆ, ਜੇਰ ਹਜੇ ਪੈਣੀ ਆ।
ਹਾਂਜੀ, ਜੇਰ ਪੈਣੀ ਆ ਜੀ।
ਠੀਕ ਹੈ, ਬਿਆਲੀ ਲੀਟਰ ਪਹਿਲੇ ਸੂਏ ਦਾ ਰਿਕਾਰਡ।
ਬਿਆਲੀ ਲੀਟਰ ਦਾ ਪਹਿਲੇ ਸੂਏ ਰਿਕਾਰਡ, ਫੁੱਲ ਰਿਕਾਰਡ ਆਪਾਂ ਇੱਥੋਂ ਪਿੰਡੋਂ ਹੀ ਲਈ ਆ ਜੀ।
ਓਕੇ, ਤੇ ਫਿਰ ਰੇਟ ਕਾਫੀ ਹੋਊ ਇਹਦਾ?
ਰੇਟ ਵੀ ਜਾਇਜ਼ ਹੀ ਹੈ ਜੀ, ਬਾਹਲਾ ਰੇਟ ਨਹੀਂ ਇਹਦਾ।
ਠੀਕ ਹੈ,
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇਣੀ ਹੈ ਜੀ ਆਪਾਂ।
ਇੱਕ ਪੈਂਤੀ ਦੀ ਦੇਣੀ ਆ।
ਹਾਂਜੀ
ਓਕੇ, ਰੇਟ ਵੱਖ ਹੈ, ਦੇਣੀ ਇੱਕ ਪੈਂਤੀ ਦੀ।
ਹਾਂਜੀ,
ਓਕੇ ਮਿੱਤਰੋ, ਚੰਗੇ ਫਾਰਮ ਵਾਲੀ ਗਾਂ।
ਤੋਰ ਕੇ ਦਿਖਾਈਏ।
ਹਾਂ, ਤੋਰੋ ਜੀ ਇਹਨੂੰ ਖੋਲ ਕੇ। ਤੇ ਬੱਚੀ ਵੀ ਸਪੈਕ ਸਿਕਸੜ ਸਿਮਣ ਦੀ ਆ ਤੇ ਕੱਦ ਕਾਠ ਤੇ ਮਿੱਤਰੋ ਬੇਲ ਫੁੱਲ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਤੇ ਦੁੱਧ ਵਾਲੇ ਐਂ ਕਹਿ ਸਕਦੇ ਵੀ ਡਰਾਮੇ ਚੱਕੀ ਫਿਰਦੀ ਆ, ਕਿਉਂਕਿ ਬਿਆਲੀ ਲੀਟਰ ਮਿੱਤਰੋ ਚਾਲੀ ਲੀਟਰ ਦਾ ਡਰਮ ਹੁੰਦਾ, ਡਰਮ ਤੋਂ ਵੀ ਉੱਪਰ ਕੱਢਣ ਵਾਲੀ ਆ।
ਤੇ ਇਹ ਜਿਹੀਆਂ ਗਾਵਾਂ ਮਿੱਤਰੋ ਫਾਰਮ ਦੇ ਵਿੱਚ ਪਾ ਕੇ ਦੁੱਧ ਲੈ ਸਕਦੇ ਹੋ। ਹਾਂਜੀ, ਰੇਟ ਇਹਦਾ ਇੱਕ ਪੈਂਤੀ ਹੈ ਹਨਾ, ਮਾਣ ਤਾਣ ਓਕੇ, ਠੀਕ ਹੈ।
ਇੱਕ ਪੈਂਤੀ ਜੀ। ਮਾਨਤਾਨ ਕਰ ਦਿਆਂਗੇ ਡਾਕਟਰ ਸਾਹਿਬ।
ਮਗਰ ਜਿਹੜਾ ਬੱਚਾ ਵੀ ਬਹੁਤ ਚੰਗਾ ਬੱਸੀ ਹੈ ਤੇ ਜੇਰ ਮਿੱਤਰੋ ਪੈਣ ਵਾਲੀ ਆ, ਘੰਟਾ ਹੋਇਆ ਬਾਈ ਕਹਿੰਦਾ ਵੀ ਸੂਈ ਨੂੰ। ਤੇ ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ।
ਹਾਂਜੀ, ਸੂਆ ਦੂਜਾ ਜੀ ਇਹਦਾ, ਸੂੰਦੀ ਆ ਦੂਜਾ, ਪੰਦਰਾਂ ਦਿਨ ਬਾਕੀ ਦੱਸਿਆ ਮਾਲਕ ਨੇ ਜੀ।
ਇਹਦਾ ਸੂਆ ਜੀ ਸੂੰਦੀ ਹੈ, ਕਿੰਨੇ ਦਿਨ ਬਾਕੀ ਹੈ? ਪੰਦਰਾਂ ਦਿਨ, ਕੱਚੀ ਹੈ ਜੇ ਫਿਰ ਤਾਂ ਹਨਾ।
ਕੱਚੀ ਆ ਜੀ।
ਠੀਕ ਹੈ। ਇਹ ਤੇ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਜੀ ਪਚਾਸੀ ਹਜ਼ਾਰ ਰੇਟ ਜੀ।
ਪਚਾਸੀ। ਤੋਰੋ ਜੀ ਇਹਨੂੰ ਵੀ। ਹਾਂ, ਤੇ ਜਿਹੜੇ ਵੀ ਵੀਰ ਭਰਾ ਨੂੰ ਫੇਰ ਕਹਿੰਦੇ ਆ ਵੀ ਤਿੰਨੇ ਨਗ ਮਿੱਤਰੋ ਚੰਗੇ ਆ, ਤੇ ਜੇ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਹੋਵੇ ਮਿੱਤਰੋ ਉਹਦੀ ਖਾਤਰ ਇਹ ਵੀ ਬਹੁਤ ਚੰਗੀ ਆ। ਇਹਦਾ ਰੇਟ ਹੈਗਾ ਪਚਾਸੀ ਹਜ਼ਾਰ। ਤੇ ਦੁੱਧ ਕਿੰਨਾ ਕੱਢ ਸਕਦੀ ਆ ਜੀ?
ਪਿਛਲੇ ਸੂਏ ਦਾ ਸਤਾਰਾਂ ਕਿਲੋ ਦੱਸਿਆ ਜੀ ਮਾਲਕਾਂ ਨੇ।
ਠੀਕ ਹੈ, ਓਕੇ। ਜਿੱਡਾ ਮੈਂ ਕਿਹਾ ਬਾਈ ਦਾ ਕੱਦ ਆ ਓਡੀ ਗਾਂ ਹਨਾ।
ਹਾਂਜੀ, ਆਹ ਦੇਖੋ ਜੀ,
ਹਾਂ, ਠੀਕ ਹੈ। ਹੁਣ ਤੀਜੇ ਨੰਬਰ ਤੇ ਆਪਾਂ ਤੋਕੜ ਗੱਭਣ ਗਾਂ ਦੀ ਮੱਝ ਦੀ ਹਨਾ।
ਪੰਜ ਕਿਲੋ ਦੁੱਧ ਆ ਜੀ, ਦੋਨੇ ਟਾਈਮ ਥਾਪੀ ਦੇ ਆ ਜੀ।
ਹਾਂਜੀ, ਸੂਆ ਕਿਹੜਾ ਹੋਊ?
ਸੂਆ ਜੀ ਤੀਜਾ ਲਾ ਲਓ, ਚੌਥਾ ਲਾ ਲਓ ਜੀ, ਸਾਹਮਣੇ ਆ ਤੁਹਾਡੇ ਜੀ।
ਓਕੇ, ਮਾ ਚਾਰ ਮਹੀਨਿਆਂ ਦੀ ਗੱਭਣ ਆ, ਦੋਨੇ ਟਾਈਮਾਂ ਦਾ ਪੰਜ ਕਿਲੋ ਦੁੱਧ ਆ, ਥਾਪੀ ਤੇ ਮਿਲਦੀ ਹੈ।
ਚਾਰ ਮਹੀਨੇ ਦੀ ਨੈਟ ਗੱਭਣ ਆ ਜੀ। ਥਾਪੀ ਦਾ ਕੋਈ ਆਪਦਾ ਡਾਕਟਰ ਲੈ ਕੇ ਚੈੱਕ ਕਰਵਾ ਲਈ ਜੀ, ਆਪਾਂ ਆਪਦੀ ਕਰਵਾਈ ਵੀ ਆ ਜੀ।
ਓਕੇ, ਸਿੰਗ ਮਿੱਤਰੋ ਗੋਲ ਹੈ। ਤੇ ਇਧਰ ਨੂੰ ਹੱਕ ਜੀ ਥਣ ਦਿਖਾ ਦਈਏ ਆਪਾਂ,
ਚੱਲ ਪੁੱਤ,
ਖੋਲ ਕੇ ਤੋੜ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਥਾਨ ਲਈ ਵੀ ਤਾਂ ਸਾਫ ਡਾਕਟਰ ਸਾਹਿਬ, ਭਲਾ ਕੋਈ ਊਂ ਮੰਗਾ ਲੇ, ਥਾਨ ਲਈ ਵੀ ਦੀ ਆਪਣੀ ਗਾਰੰਟੀ ਹੋਊ,
ਹਾਂ, ਓਕੇ ਜੀ, ਓਕੇ। ਕੋਈ ਸਰਲਾ ਪੂਰ ਸਿੱਟਾ
ਜਮਾ ਘਰ ਤੱਕ ਗਾਰੰਟੀ ਹੋਊ ਜੀ।
ਘਰ ਤਾਈਂ, ਠੀਕ ਹੈ। ਮੋੜ ਲਓ ਜੀ। ਰੇਟ ਫਿਰ ਕੀ ਕਰਤਾ ਜੀ ਇਹਦਾ?
ਇਹਦਾ ਪਝੱਤਰ ਹਜ਼ਾਰ ਆ ਜੀ ਰੇਟ ਹੈ,
ਪਝੱਤਰ ਹਜ਼ਾਰ ਬਿਨਾਂ ਬੱਚੇ ਤੋਂ ਹੈ, ਪੰਜ ਕਿਲੋ ਮਿੱਤਰੋ ਦੁੱਧ ਹੈ ਤੇ
ਬਿਨਾਂ ਬੱਚੇ ਤੋਂ ਆ ਜੀ। ਦੋਨੇ ਟਾਈਮ ਖੁਸ਼ ਹੋ ਕੇ ਮਿਲਦੀ ਹੈ ਜੀ।
ਠੀਕ ਹੈ, ਦੋਨੇ ਟਾਈਮ ਖੁਸ਼ ਹੋ ਕੇ ਮਿਲਦੀ ਆ, ਪੰਜ ਕਿਲੋ ਦੁੱਧ ਆ, ਚਾਰ ਮਹੀਨੇ ਦੀ ਗੱਭਣ ਹੈ।
ਹਾਂਜੀ, ਫੋਨ ਅਠਾਨਵੇਂ ਪੰਜ ਸੌ ਅਠਵੰਜਾ ਜੀ, ਜ਼ੀਰੋ ਤੇਈ ਛਿਹੱਤਰ ਜੀ।
ਤੇ ਫੋਨ ਨੰਬਰ ਜੀ ਆਪਣਾ ਅਠਾਨਵੇਂ ਪੰਜ ਅਠਵੰਜਾ ਜ਼ੀਰੋ ਤੇਈ ਛਿਹੱਤਰ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਸੋ ਥਾਂਲੇ ਵੀ ਦੀ ਸਾਫ਼, ਦੁੱਧ ਦੋਨੇ ਟਾਈਮਾਂ ਦਾ ਪੰਜ ਕਿਲੋ। ਮੇਰਾ ਅੰਦਾਜ਼ਾ ਵੀ ਚੌਥੇ ਸੂਏ ਇਹਨੇ ਸੂਣਾ ਹੋਣਾ, ਤੇ ਅੰਦਾਜ਼ਾ ਤੁਸੀਂ ਆਪ ਦਾ ਵੀ ਤੱਕ ਲਾ ਸਕਦੇ ਹੋ। ਸੋ ਤਿੰਨੇ ਨਗ ਮਿੱਤਰੋ ਚੰਗੇ ਆ, ਜਿਹੜੇ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।